ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਅੱਜ ਮੈਂ ਬਹੁਤ ਹੀ ਵਧੀਆ ਟੌਪਿਕ ਲੈ ਕੇ ਆਇਆਗਾ, ਹੈ ਇਕੱਲੀ ਬਾਂਹ ਹੀ ਕੱਟਣ ਵਾਲੀ। ਕਈ ਵਾਰੀ ਕੀ ਹੁੰਦਾ, ਇਕੱਲੀ ਬਾਂਹ ਪਿੱਛੇ ਆਪਾਂ ਨਾ ਸੂਟ ਮੋੜ ਦਿੰਦੇ ਹਾਂ, ਜਾਂ ਕਈ ਭੈਣਾਂ ਘਰੇ ਕੰਮ ਕਰਦੀਆਂ ਜਾਂ ਕੋਈ ਟੇਲਰ ਮਾਸਟਰ ਮੇਰੇ ਭਰਾ, ਉਹ ਇਕੱਲੀ ਬਾਂਹ ਦੇ ਇੱਥੇ ਹੀ ਵਾਲ ਪਾਉਣੇ ਹੁੰਦੇ ਆ, ਉਹਦੇ ਕਰਕੇ ਕਹਿੰਦੇ ਮੈਨੂੰ ਆਉਂਦਾ ਨਹੀਂ ਹੈ ਨਾ, ਇਹ ਚੂੜੀਆਂ ਕਿਵੇਂ ਬੰਨ੍ਹਣਗੀਆਂ। ਤਾਂ ਉਹ ਚੀਜ਼ ਮੇਰੇ ਧਿਆਨ ਦੇ ਵਿੱਚ ਆਇਆ ਵੀ ਨਾਲੇ ਤਾਂ ਮੈਂ ਸੂਟ ਤਾਂ ਕੱਟਣੇ ਸੀ, ਸਾਰਾ ਸੂਟ ਮੈਂ ਕੱਟ ਲਿਆ। ਫਿਰ ਮੇਰੇ ਯਾਦ ਆਇਆ ਵੀ ਆਪਾਂ ਆਹ ਬਾਂਹ ਦੀ ਵੀਡੀਓ ਕਿਉਂ ਨਾ ਪਾਈ ਜਾਵੇ, ਹੈ ਨਾ, ਕਿਉਂਕਿ ਨਿੱਕੀ ਤੋਂ ਨਿੱਕੀ ਚੀਜ਼ ਪਿੱਛੇ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ ਹੈ ਨਾ ਵੀ ਕੀ ਚੀਜ਼ ਆ, ਕਿਵੇਂ ਬਣੂ। ਜਿਵੇਂ ਕਹਿੰਦੇ ਦੀਵੇ ਥੱਲੇ ਹਨੇਰਾ ਹੋਊ, ਗੱਲ ਕੁਛ ਵੀ ਨਹੀਂ। ਜਿਵੇਂ ਆਪਾਂ ਛੋਟੇ ਜਵਾਕਾਂ ਦੀ ਬਾਂਹ ਕੱਟਣੀ ਆ, ਬਿਲਕੁਲ ਉਵੇਂ ਕੱਟੀ ਜਾਊਗੀ, ਬਿਲਕੁਲ ਸੌਖਾ ਤਰੀਕਾ। ਤਾਂ ਜਿਹੜੇ ਭਰਾ ਜਾਂ ਭੈਣਾਂ ਚੈਨਲ 'ਤੇ ਨਵੇਂ ਆ ਬਿਲਕੁਲ ਹੈ ਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਹੁੰਦਾ ਹੈ ਨਾ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਦਿਓ। ਜੇਕਰ ਨਹੀਂ ਆਉਂਦਾ ਕਰਨਾ, ਬੱਚਿਆਂ ਨੂੰ ਕਹਿ ਕੇ ਕਰਾ ਲਿਆ ਕਰੋ। ਜੇ ਬੱਚੇ ਨਹੀਂ ਕਰਦੇ ਤਾਂ ਨੀਚੇ ਸਾਡਾ ਮੋਬਾਈਲ ਨੰਬਰ ਦਿੱਤਾ ਹੁੰਦਾ, ਉਹ 'ਤੇ ਬੋਲ ਕੇ ਤੁਸੀਂ ਭੇਜ ਦਿਆ ਕਰੋ ਵੀ ਆਹ ਮੇਰਾ ਪਿੰਡ ਆ, ਆਹ ਮੇਰਾ ਨਾਮ ਆ, ਸਾਨੂੰ ਗਰੁੱਪ ਦੇ ਵਿੱਚ ਐਡ ਕਰ ਲਓ, ਤਾਂ ਕਿ ਜਿਹੜੀ ਅਸੀਂ ਵੀਡੀਓ ਪਾਉਣੇ ਆ ਉਹ ਅਸੀਂ ਉਸ ਗਰੁੱਪ ਦੇ ਵਿੱਚ ਪਾਉਂਦੇ, ਜਿਹੜੀਆਂ ਭੈਣਾਂ ਇੰਟਰਸਟਿਡ ਆ ਹੈ ਨਾ ਕੰਮ ਸਿੱਖਣ ਦੀਆਂ, ਵੀ ਮੈਨੂੰ ਕੰਮ ਸਿੱਖਣਾ ਮੈਂ ਤਾਂ ਹੈ ਨਾ, ਸਿਲਾਈ ਦਾ ਵੀ ਅਤੇ ਕਟਾਈ ਦਾ ਵੀ, ਕੁੜਤੇ ਪਜਾਮੇ, ਲੇਡੀ ਸੂਟ, ਦੋਨੇ ਕੰਮ ਹੀ ਆਪਾਂ ਸਿਖਾਉਂਦੇ ਹਾਂ, ਬਿਲਕੁਲ ਫ੍ਰੀ ਸੇਵਾ। ਵੱਧ ਤੋਂ ਵੱਧ ਕੋਸ਼ਿਸ਼ ਇਹ ਕਰਿਆ ਕਰੋ ਵੀ ਵੀਡੀਓ ਦੇਖ ਕੇ ਉਹਨੂੰ ਅਣਦੇਖਿਆ ਨਾ ਕਰਿਆ ਕਰੋ, ਭੈਣ ਬਣ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਾਣੀ ਕਿ ਆਪਾਂ YouTube ਤੋਂ ਚੱਕ ਕੇ ਵੀਡੀਓ Facebook 'ਤੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਕਈ ਭੈਣਾਂ ਦੂਰ ਨੇੜੇ ਬੈਠੀਆਂ ਹੁੰਦੀਆਂ, ਵਿਚਾਰਿਆਂ ਕੋਲੇ ਨਹੀਂ ਕਿਤੇ ਜਾਣ ਦਾ ਸਮਾਂ ਹੈ ਨਾ, ਕਿਉਂਕਿ ਅੱਜ ਕੱਲ੍ਹ ਹਰ ਇੱਕ ਦੀ ਲਾਈਫ ਬਿਜੀ ਆ। ਨਾ ਤਾਂ ਕਿਸੇ ਨੂੰ ਅੱਜ ਕੱਲ੍ਹ ਆਪਾਂ ਭੈਣਾਂ ਨੂੰ ਭੇਜ ਸਕਦੇ ਹਾਂ ਬਾਹਰ ਕੰਮ ਸਿੱਖਣ ਵਾਸਤੇ ਹੈ ਨਾ, ਅਤੇ ਨਾ ਹੀ ਕਿਸੇ ਕੋਲ ਟਾਈਮ ਆ ਇੰਨਾ ਵੀ ਛੱਡ ਆਓ ਫਿਰ ਲੈ ਆਓ, ਠੀਕ ਆ। ਅਤੇ ਜੇ ਸਿਖਾਉਣ ਵਾਲਿਆਂ ਦੀ ਦੇਖੀਏ ਤਾਂ ਫਿਰ ਉਹ 2 ਘੰਟੇ ਲਵਾਉਂਦੇ, 2 ਘੰਟਿਆਂ 'ਚ ਕੋਈ ਸਮਝ ਨਹੀਂ ਲੱਗਦੀ ਕਿਸੇ ਚੀਜ਼ ਦੀ ਹੈ ਨਾ। ਇਹ ਚੀਜ਼ ਮੈਂ ਪੂਰੀ ਤੁਹਾਨੂੰ ਬਰੀਕੀ ਨਾਲ ਦੱਸੂੰਗਾ। ਫਿਰ ਵੀ ਜੇ ਕਿਸੇ ਮੇਰੀ ਭੈਣ ਨੂੰ ਜਾਂ ਭਰਾ ਨੂੰ ਨਾ ਪਤਾ ਲੱਗਿਆ ਬਈ ਵੀ ਮੋਢਾ ਕਿਵੇਂ ਪਾਇਆ ਸੀਗਾ, ਅੱਗੋਂ ਕਿੰਨਾ ਰੱਖਿਆ ਸੀਗਾ ਹੈ ਨਾ, ਤਾਂ ਉਹ ਮੈਂ ਤੁਹਾਨੂੰ ਦੱਸੂੰਗਾ। ਜਿਹੜੇ ਭਰਾਵਾਂ ਨੂੰ ਕਨਫਿਊਜ਼ਨ ਆ ਵੀ ਮੇਰਾ ਪਿੰਡ ਜਾਂ ਕਿੱਥੋਂ ਦੇ ਅਸੀਂ ਰਹਿਣ ਵਾਲੇ, ਜਿਹੜਾ ਮੇਰਾ ਪਿੰਡ ਆ ਉਹ ਪਿੰਡ Sivian, ਜ਼ਿਲ੍ਹਾ ਬਠਿੰਡਾ, ਪੰਜਾਬ ਦੀ ਰਹਿਣ ਵਾਲਾ। ਜੇ ਕਿਸੇ ਨੇ ਇੱਧਰੋਂ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੋਂ ਆਉਣਾ ਤਾਂ ਇੱਥੋਂ ਮੇਰਾ ਪਿੰਡ ਸਿਰਫ 4 ਕਿਲੋਮੀਟਰ ਦੂਰ ਆ। ਜੇ ਕਿਸੇ ਨੇ ਮਲੋਟ ਵਾਲੀ ਸਾਈਡ ਤੋਂ ਆਉਣਾ ਤਾਂ ਇੱਥੋਂ ਸਾਡਾ ਪਿੰਡ ਬਿਲਕੁਲ 5 5.5 ਕਿਲੋਮੀਟਰ ਦੂਰ 'ਤੇ ਆ। ਜੇ ਕੋਈ ਸ਼ਹਿਰ ਬਠਿੰਡੇ ਕੰਨੀਓਂ ਆ ਰਿਹਾ ਤਾਂ ਉੱਥੋਂ ਥਰਮਲ ਪਲਾਂਟ ਦੇ ਕੋਲੋਂ ਨੀਚੇ ਨੂੰ ਪੁਲ ਉਤਰਨ ਸਾਰ ਹੀ, ਪੁਲ ਉਤਰ ਕੇ ਆਪਾਂ ਹੋ ਜਾਂਦੇ ਹਾਂ ਸੱਜੇ, ਸੱਜੇ ਹੱਥ ਨੂੰ ਉੱਥੋਂ ਸਾਡਾ ਪਿੰਡ ਸਿਰਫ 4.5 5 ਕਿਲੋਮੀਟਰ ਦੂਰੀ 'ਤੇ ਆ। ਆਪਣੇ ਕੋਲੋਂ ਵੀ ਜੇ ਕੋਈ ਭੈਣ ਜਾਂ ਭਰਾ ਕੰਮ ਕਰਵਾਉਣਾ ਚਾਹੁੰਦੇ ਹੋ, ਕੱਪੜੇ ਸਿਲਾਈ ਕਰਾਉਣਾ, ਤਾਂ ਸਾਡੇ ਕੋਲੇ ਜਿਵੇਂ ਕੁੜਤੇ ਪਜਾਮੇ ਦਾ ਕੱਪੜਾ, ਵਧੀਆ ਪੱਗਾਂ, ਵਧੀਆ ਪੈਂਟ ਸ਼ਰਟ ਤੁਸੀਂ ਲੈ ਸਕਦੇ ਹੋ ਹੈ ਨਾ। ਨੀਚੇ ਮੈਂ ਨੰਬਰ ਪਾ ਦੂੰ, ਜਦੋਂ ਵੀ ਕਿਸੇ ਨੇ ਆਉਣਾ ਕਿਰਪਾ ਕਰਕੇ ਫੋਨ ਕਰੇ ਬਿਨਾਂ ਨਹੀਂ ਆਉਣਾ, ਬਸ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਦਾ ਉਲਾਂਭਾ ਨਹੀਂ ਹੋਊਗਾ। ਬਾਕੀ ਜੇ ਕੋਈ ਭਰਾ ਜਾਂ ਭੈਣ ਸਾਨੂੰ ਬਾਹਰਲੀ ਕੰਟਰੀ ਦੇ ਵਿੱਚ ਦੇਖ ਰਹੇ ਹੋ ਹੈ ਨਾ, ਤਾਂ ਵੀ ਸਾਨੂੰ ਤੁਸੀਂ ਸੰਪਰਕ ਕਰਕੇ ਆਨਲਾਈਨ ਬੈਠ ਕੇ ਵੀ ਘਰੇ ਕੱਪੜੇ ਸਿਲਾਈ ਕਰਾ ਸਕਦੇ ਹੋ। ਜੇ ਪੰਜਾਬ ਦੇ ਵਿੱਚ ਵੀ ਕਿਸੇ ਦੂਰ ਨੇੜੇ ਸ਼ਹਿਰ ਦੇ ਵਿੱਚ ਦੇਖ ਰਹੇ ਹੋ, ਜਿਵੇਂ ਅੱਜ ਮੈਂ ਕਮੈਂਟ ਪੜ੍ਹ ਰਿਹਾ ਸੀ ਕਈ ਭੈਣਾਂ ਦੇ ਵੀ, ਉਹ ਕਹਿ ਰਹੇ ਸਾਨੂੰ ਬਈ ਪੱਗਾਂ ਵਧੀਆ ਨਹੀਂ ਮਿਲਦੀਆਂ, ਤੁਸੀਂ ਕੋਰੀਅਰ ਵਗੈਰਾ ਕਰਾ ਦੋਗੇ? ਹਾਂ ਭੈਣੇ, ਕੋਰੀਅਰ ਮੈਂ ਕਰਵਾ ਦੂੰਗਾ। ਮੈਂ ਪੁੱਛ ਲਊ ਵੀ ਕਿਹੜੇ ਸ਼ਹਿਰ ਦਾ ਕਿੰਨਾ ਖਰਚਾ ਕੋਰੀਅਰ ਦਾ, ਹਨਾ, ਕਿਉਂਕਿ ਮੈਂ ਇਸ ਲਾਈਨ ਦੇ ਵਿੱਚ ਬਿਲਕੁਲ ਹਜੇ ਨਵਾਂ ਨਵਾਂ, ਤੇ ਜੋ ਵੀ ਰੇਟ ਹੋਊਗਾ ਉਹਦੇ ਵਿੱਚੋਂ ਤੁਹਾਨੂੰ ਫਾਇਦੇ ਕਰਕੇ ਦਊਂਗਾ, ਨਾ ਕਿ ਉਸ ਦੇ ਵਿੱਚ ਕੋਈ ਚਾਰਜ ਵੱਧ ਹੋਊਗਾ, ਹਨਾ। ਮਾੜੇ ਮੋਟੇ ਨੂੰ ਮੈਂ ਆਪ ਹੀ ਨਹੀਂ ਗੋਲਦਾ, 20-50 ਜੇ ਕੋਈ ਹੋਊਗਾ। ਜਿਵੇਂ ਇੱਧਰ ਆਹ ਤੁਹਾਨੂੰ ਮੈਂ ਇੱਕ ਵਾਰੀ ਰੰਗ ਵੀ ਨਿਗਾਹ ਕਰਾ ਦਿੰਦਾ ਵੀ ਸਾਰੇ ਤਰ੍ਹਾਂ ਦੀਆਂ ਪੱਗਾਂ ਹੁੰਦੀਆਂ। ਜੇ ਕੋਈ ਭਰਾ ਸ਼ੌਕੀਨ ਆ ਪੱਗਾਂ ਦੇ ਤਾਂ ਸਾਡੇ ਤੋਂ ਫੋਟੋ ਮੰਗਵਾ ਕੇ ਤੁਸੀਂ ਪੱਗ ਵਗੈਰਾ ਭਾਵੇਂ ਇੱਕ ਵੀ ਮੰਗਵਾਉਣੀ ਆ, ਇੱਕ ਮੰਗਵਾ ਦੋਗੇ, ਰੇਟ ਦੇ ਵਿੱਚ ਵੀ ਡਿਸਕਾਊਂਟ ਮਿਲੂਗਾ ਜੋ ਬਾਜ਼ਾਰ ਦਾ। ਸਭ ਤੋਂ ਵਧੀਆ ਗੱਲ ਤਾਂ ਇਹ ਹੋਊਗੀ ਵੀ ਪੱਗ ਜਿਹਦੇ ਕੋਲ ਵੀ ਵਗ ਗਈ ਇੱਕ ਵਾਰੀ, ਉਹ ਕਹੂ ਬਾਈ ਦੁਬਾਰੇ ਪੱਗਾਂ ਸਾਡੇ ਕੋਲ ਭੇਜੋ, ਠੀਕ ਆ। ਇਸੇ ਤਰ੍ਹਾਂ ਹੀ ਕੁੜਤੇ ਪਜਾਮੇ ਪੂਰਾ ਵਧੀਆ ਕੱਪੜਾ ਹੋਊਗਾ, ਕਿਸੇ ਵੀ ਤਰ੍ਹਾਂ ਦਾ ਕੋਈ ਇੱਕ ਪੈਸੇ ਦਾ ਲਾਂਭਾ ਨਹੀਂ ਹੋਊਗਾ, ਨਹੀਂ ਤਾਂ ਸਿਲਾਈ 'ਚ ਨਾ ਕੱਪੜੇ 'ਚ। ਬਾਜ਼ਾਰ ਨਾਲੋਂ ਵੀ ਰੇਟ ਦਾ ਫਰਕ ਹੋਊਗਾ ਤੇ ਕੰਮ ਵੀ ਇੱਕ ਨੰਬਰ ਹੋਊਗਾ। ਨੀਚੇ ਨੰਬਰ ਪਾਇਆ ਹੋਊਗਾ, ਫੋਨ ਕਰੇ ਬਿਨਾਂ ਕਿਸੇ ਨੇ ਆਉਣਾ ਨਹੀਂ, ਠੀਕ ਆ ਜੀ। ਤੇ ਜੇ ਕੋਈ ਭਰਾ ਦੂਰ ਨੇੜੇ ਆ, ਉਹ ਫੋਨ ਤੇ ਗੱਲਬਾਤ ਕਰਕੇ ਵੀ ਆਪਦੇ ਘਰੇ ਬੈਠ ਕੇ ਕੱਪੜੇ ਸਿਲਾਈ ਕਰਾ ਸਕਦੇ ਹੋ। ਲੇਡੀਜ਼ ਤੇ ਜੈਂਟਸ ਆਪਾਂ ਦੋਨੋਂ ਕੰਮ ਹੀ ਕਰਦੇ ਆ, ਕੋਟ ਪੈਂਟਾਂ ਨੂੰ ਛੱਡ ਕੇ ਬਾਕੀ ਤੁਸੀਂ ਕੋਈ ਵੀ ਕੰਮ ਕਰਾ ਸਕਦੇ ਹੋ, ਹਨਾ। ਤਾਂ ਆਜੋ ਆਪਾਂ ਇਹ ਬਾਂਹ ਦੀ ਕਟਾਈ ਸ਼ੁਰੂ ਕਰਦੇ ਹਾਂ, ਜਿਹੜਾ ਮੇਨ ਆਪਣਾ ਅੱਜ ਦਾ ਟੌਪਿਕ ਆ ਵੀ ਇਹ ਆ ਮੂਹਰੇ ਨਾ ਇਸ ਤਰ੍ਹਾਂ ਆਪਾਂ ਚੂੜੀਆਂ ਪਾਉਣੀਆਂ, ਉਹ ਚੀਜ਼ ਆ ਇੱਥੇ, ਠੀਕ ਆ ਜੀ। ਮੈਂ ਇੱਕ ਵਾਰੀ ਚੈੱਕ ਕਰ ਲਾਂ, ਕਈ ਵਾਰੀ ਫੋਨ ਨਾ ਕੋਈ ਜ਼ਰੂਰੀ ਆਉਂਦਾ ਹੁੰਦਾ ਹੈਗਾ, ਤਾਂ ਉਸ ਤੋਂ ਕੋਈ ਸਿੰਪਲ ਫੋਨ ਹੀ ਹੈ, ਕੋਈ ਗੱਲ ਨਹੀਂ। ਆਜੋ ਹੁਣ ਆਪਾਂ ਇਹਨੂੰ ਸੈੱਟ ਕਰਕੇ ਵਿਛਾਇਆ ਹੋਇਆ, ਮੈਂ ਇੱਥੋਂ ਬਿਲਕੁਲ ਇਹਨੂੰ ਮੋੜੂੰਗਾ। ਪਹਿਲਾਂ ਤੁਹਾਨੂੰ ਦੱਸਣਾ ਵੀ ਮੋਢਾ ਆਪਾਂ ਕਿਵੇਂ ਕੱਢਣਾ। ਕਈ ਭਰਾ ਜਾਂ ਮੇਰੀਆਂ ਭੈਣਾਂ ਬਿਲਕੁਲ ਚੈਨਲ ਤੇ ਨਵੇਂ ਹੁੰਦੇ ਆ, ਠੀਕ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕੁੜਤੇ ਦਾ ਮੋਢਾ ਕਿਵੇਂ ਕੱਢਣਾ। ਇੱਕ ਵਾਰੀ ਮੈਂ ਤੁਹਾਨੂੰ ਨਾਪ ਦੀ ਨਿਗਾਹ ਮਰਾਉਣਾ ਗਾ ਇਹਦੀ ਵੀ ਐਸ ਨਾਪ ਦਾ ਜੇ ਤੁਸੀਂ ਕੁੜਤਾ ਪਜਾਮਾ ਸਿੱਖਣਾ, ਜਿਵੇਂ 40 ਲੰਬਾਈ ਆ, 23.5 ਬਾਂਹ, 16.5 ਤੀਰਾ, 35.5 ਛਾਤੀ ਆ, ਪੂਰੇ ਬੰਦੇ ਦੀ ਬਾਡੀ ਤੋਂ ਨਾਪ ਲੈਤਾ ਹੋਇਆ ਇਹ। ਤਾਂ ਪੇਟ ਇਹਨਾਂ ਦਾ 33 ਇੰਚ ਆ, ਠੀਕ ਆ, 37 ਕਮਰ ਆ ਤਿਆਰ, ਆਹ ਵਾਲੇ ਨਾ ਨਾਪ ਤਿਆਰ ਹੁੰਦਾ। ਤੇ 39.5 ਹਿੱਪ ਆ ਇਹਨਾਂ ਦੀ, ਇਹ ਵੀ ਤਿਆਰ ਆ। 7.75 ਫਰੰਟ ਆ। ਆਹ ਚੀਜ਼ ਦੇਖੋ ਇੱਥੋਂ ਆ, ਇੱਥੋਂ ਮਿਲ ਲਿਆ ਕਰੋ, ਮੇਰਾ ਜਿਵੇਂ ਇੱਥੇ ਮਾਈਕ ਲੱਗਿਆ ਨਾ, ਇੱਥੋਂ ਆਹ ਚੀਜ਼ ਖਿੱਚ ਕੇ ਮਿਲ ਲਿਆ ਕਰੋ ਵੀ ਇੱਥੇ ਕੋਈ ਬਲ ਛਲ ਨਾ ਹੋਵੇ, ਠੀਕ ਆ। ਫਿਰ ਗੀਜੇ ਆ 2 ਆ, ਕਾਲਰ ਕਿੰਨਾ 15.25, ਕੂਹਣੀ ਕਿੰਨੀ ਆ 13 ਇੰਚ ਕੂਹਣੀ ਇਹਦੀ। ਆਹ ਨਾਪ ਦਾ ਮੈਂ ਕੁੜਤਾ ਪਜਾਮਾ, ਜੇ ਤੁਸੀਂ ਕਹੋ ਤਾਂ ਮੈਂ ਦੁਬਾਰੇ ਵੀਡੀਓ ਬਣਾ ਦੂੰ। ਹੁਣ ਮੈਂ ਤੁਹਾਨੂੰ ਇਹਦੀ ਵੀਡੀਓ ਬਾਹਾਂ ਦੀ ਤਾਂ ਬਣਾ ਰਿਹਾ, ਕਈ ਵਾਰੀ ਕਨਫਿਊਜ਼ਨ ਹੋਈ ਰਹਿੰਦੀ ਵੀ ਬਾਹਾਂ ਬਲਾਂ ਵਾਲੀਆਂ ਕਿਵੇਂ ਬੰਨ੍ਹਣਗੀਆਂ। ਇਹ ਉਸ ਬਾਂਹ ਤੋਂ ਵੀ ਸੌਖੀ ਆ। ਆਜੋ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਬਾਂਹ ਦਾ ਮੋਢਾ ਆਪਾਂ ਕਿਵੇਂ ਕੱਢਾਂਗੇ। ਸਪੋਜ਼ ਕਰੋ ਇਹਨਾਂ ਦੀ ਹੈਗੀ ਹੈ ਛਾਤੀ, ਸਪੋਜ਼ ਕਰੋ ਕਿ 35.5 ਛਾਤੀ ਹੈ ਭਰਾ ਦੀ। ਜੇ ਤੁਸੀਂ 36 ਛਾਤੀ ਹੁੰਦੀ ਤਾਂ ਮੋਢਾ ਫਿਰ ਤੁਸੀਂ ਪਾਉਣਾ ਸੀ 20। ਕਾਹਦੇ ਹਿਸਾਬ ਨਾਲ? 36 ਦਾ ਅੱਧ ਕਿੰਨਾ ਹੋ ਗਿਆ? 18। 18 ਦੇ ਵਿੱਚ ਤੁਸੀਂ 2 ਪਾ ਦੇਣਾ ਤਾਂ ਇੱਥੇ ਨਿਕਲ ਕੇ ਆਉਣਾ ਸੀ 20। ਹੁਣ ਇਹਨੇ ਛਾਤੀ ਜਿਹੜੀ ਹੈਗੀ ਉਹ 35.5 ਆ, ਤੇ ਆਹ ਇੱਥੇ ਆ ਗਿਆ ਇਹਨਾਂ ਦਾ ਮੋਢਾ 19.5 ਇੰਚ ਤਿਆਰ ਬਿਲਕੁਲ, ਠੀਕ ਆ। ਹਲਕੇ ਸਰੀਰ ਦਾ ਭਰਾ, ਨਾ ਪਤਲਾ ਨਾ ਭਾਰਾ, ਨੋਰਮਲ ਸਾਈਜ਼ ਦਾ, ਹਨਾ। ਜੇ ਤੁਸੀਂ ਇਹਦੀ ਪੂਰੀ ਫੁੱਲ ਵੀਡੀਓ ਦੇਖਣੀ ਚਾਹੁੰਦੇ ਹੋ, ਮੈਂ ਹੋਰ ਕੋਈ ਸੂਟ ਇਹੋ ਜਿਹਾ ਆਊਗਾ ਤਾਂ ਉਹ ਤੇ ਵੀਡੀਓ ਬਣਾ ਦੂੰਗਾ, ਠੀਕ ਆ। ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ ਕੁੜਤਾ ਪਜਾਮਾ ਕੱਟਣ ਦੇ ਵਿੱਚ, ਭਾਵੇਂ ਕੋਈ ਟੇਲਰ ਮਾਸਟਰ ਆ, ਭਾਵੇਂ ਕੋਈ ਮੇਰੀ ਭਰਾ ਭੈਣ ਆ ਦੇਖਦੀ ਵੀਡੀਓ, ਹਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ 'ਚ ਕਰਿਆ ਕਰੋ। WhatsApp ਮੈਂ ਬਹੁਤ ਘੱਟ ਦੇਖਦਾ, ਹਨਾ। ਉਹ ਕੀ ਆਖਣਾ, 1-2 ਮਿੰਟ ਮੈਂ ਚੈੱਕ ਕਰ ਲਾਂ, ਨਹੀਂ WhatsApp ਮੈਂ ਬਹੁਤ ਘੱਟ ਦੇਖਦਾ। ਹਾਂ, ਜਿਹੜੇ ਤੁਹਾਡੇ YouTube ਤੇ ਮਹੀਨਾ ਪਹਿਲਾਂ ਵੀ ਤੁਸੀਂ ਕੋਈ ਕਮੈਂਟ ਕੀਤਾ ਹੋਊ, ਉਹ ਮੈਂ ਟਾਈਮ 'ਚੋਂ ਟਾਈਮ ਕੱਢ ਕੇ ਚੈੱਕ ਕਰਕੇ ਉਹਨਾਂ ਦੇ ਟਾਈਮ ਸਿਰ ਜਵਾਬ ਦਿੰਦਾ ਤੇ ਉਹਨਾਂ ਦੇ ਟੌਪਿਕਾਂ ਤੇ ਵੀਡੀਓ ਬਣਾ ਕੇ ਲੈ ਕੇ ਆਉਣਾ ਹੁੰਦਾ, ਹਨਾ। ਮੈਨੂੰ ਇਹ ਹੁੰਦਾ ਵੀ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਕਿਸੇ ਨੂੰ ਕੋਈ ਸੂਟ ਮੋੜਨਾ ਨਾ ਪਵੇ। ਆਜੋ ਆਪਾਂ ਜਿਹੜੀ ਇਹਦੀ ਢਲਾਣ ਦੇਣੀ ਆ, ਉਹ ਆਪਾਂ ਦੇਵਾਂਗੇ 3.75 ਜਾਂ 4, ਠੀਕ ਆ। ਇੱਥੋਂ ਹੁਣ ਆਪਾਂ ਲੰਬਾਈ ਦਾ ਨਿਸ਼ਾਨ ਲਾਵਾਂਗੇ। ਇੱਕ ਵਾਰੀ ਮੈਂ ਨਾ ਇਹਦੇ ਕਰੀਬ ਨਾਲ ਪ੍ਰੈਸ ਨਾਲ ਇੱਥੇ ਪੂਰਾ ਇਸ ਤਰ੍ਹਾਂ ਕਰੀਬ ਨਾਲ ਕਰੋ। ਕੱਪੜਾ ਧੋਤਾ ਹੋਇਆ ਕਾਟਨ ਦਾ, ਪੂਰਾ 10 ਘੰਟੇ ਕੱਪੜਾ ਭਿਉਂ ਕੇ ਰੱਖਿਆ ਕਰੋ, ਉਸ ਤੋਂ ਬਾਅਦ ਫਿਰ ਕੋਈ ਦਿੱਕਤ ਨਹੀਂ ਆਉਂਦੀ ਸੁੰਗੜਨ ਵਗੈਰਾ ਦੀ, ਹਨਾ। ਲਓ, ਇੱਥੋਂ ਆਪਾਂ ਨਿਸ਼ਾਨ ਲਾਵਾਂਗੇ 23.5 ਬਾਂਹ ਦੀ, ਆਪਾਂ ਲਾਵਾਂਗੇ ਨਿਸ਼ਾਨ 22.5 ਤੇ। ਲਓ ਜੀ, ਆ ਮੈਂ ਇੱਥੋਂ ਨਾ ਇਹਨੂੰ ਸਕੇਲ ਦੇ ਨਾਲ ਬਿਲਕੁਲ ਸਿੱਧਾ ਕਰੂੰਗਾ ਇਹ, ਠੀਕ ਆ, ਤਾਂ ਕਿ ਤੁਹਾਨੂੰ ਪੂਰੀ ਬਰੀਕੀ ਦੇ ਵਿੱਚ ਜਾ ਸਕੋ। ਹੁਣ ਜੇ ਤਾਂ ਆਪਾਂ ਇਹਦੇ ਸਿੰਪਲ ਕਫ ਲਾਉਣੇ ਹੁੰਦੇ ਫੱਟੀਆਂ ਬਾਹਾਂ ਦੀਆਂ, ਜਿਵੇਂ ਮੇਰੇ ਆਹ ਲੱਗੀਆਂ ਹੋਈਆਂ ਹਨਾ, ਫਿਰ ਤਾਂ ਆਪਾਂ ਇੱਥੋਂ ਇਹਨਾਂ ਨੂੰ 5.5 ਲਾਉਣਾ ਸੀਗਾ ਇੱਥੇ ਹੀ। ਹੁਣ ਇਹ ਭਰਾ ਕੀ ਕਹਿੰਦਾ ਵੀ ਮੈਨੂੰ ਇੱਥੇ ਬਲ ਪਸੰਦ ਆ, ਇੱਥੇ ਜਿਵੇਂ ਬੁੜੀਆਂ ਦੇ ਪਾਏ ਹੁੰਦੇ ਹਨਾ, ਜਾਂ ਆਪਾਂ ਕਲਾਕਾਰਾਂ ਦੇ ਕਹਿ ਦਈਏ, ਇੱਥੇ 5-7 ਬਲ ਪਾਉਣੇ ਆ। ਤਾਂ ਹੁਣ ਆਪਾਂ ਇਹਨਾਂ ਨੂੰ ਰੱਖਾਂਗੇ ਬਲਾਂ ਦਾ 5.5, 6.5, 7, 7 ਇੰਚ ਦੇ ਵਿੱਚੋਂ ਬਲ ਪੈ ਜਾਣਗੇ ਇਹਨਾਂ ਦੇ ਜਿੰਨੇ ਲੋੜ ਮੁਤਾਬਕ, 4 ਪੈਣ 5 ਪੈਣ, ਨਿੱਕੇ ਨਿੱਕੇ। ਜੇ ਤੁਸੀਂ ਕਹੋਗੇ ਬਲ ਪਾ ਕੇ ਦਿਖਾ ਦਿਓ, ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਬਲ ਇਹਦੀ ਵੀਡੀਓ ਬਣਾ ਕੇ ਬਣਾ ਦੂੰਗਾ ਵੀ ਕਿਵੇਂ ਬਲ ਪਾਉਣੇ ਹਨਾ। ਇੱਕ ਬਾਂਹ ਦੇ ਇੱਧਰ ਨੂੰ ਬਲ ਪੈਂਦੇ ਹੁੰਦੇ ਭੈਣੋ ਤੇ ਇੱਕ ਬਾਂਹ ਦੇ ਇੱਧਰ ਨੂੰ, ਇਹ ਚੀਜ਼ ਦਾ ਆਪਾਂ ਧਿਆਨ ਰੱਖਣਾ ਵੀ ਦੋਨੇ ਬਲ ਬਾਹਾਂ ਲਾਉਣ ਵੇਲੇ, ਠੀਕ ਹੈ, ਇੱਕ ਪਾਸੇ ਨੂੰ ਨਹੀਂ ਪਾਉਣੇ, ਇੱਕ ਬਾਂਹ ਦੇ ਇੱਧਰ ਨੂੰ ਬਲ, ਇੱਕ ਦੇ ਇੱਧਰ ਨੂੰ। ਤਾਂ ਆਜੋ ਹੁਣ ਆਪਾਂ ਇਹਦੀ ਕੂਹਣੀ ਦਾ ਧਿਆਨ ਰੱਖਣਾ ਵੀ ਕੂਹਣੀ ਨੇ 13 ਇੰਚ ਆ, ਆਪਾਂ ਇੱਥੋਂ ਪੂਰੇ ਧਿਆਨ ਦੇ ਨਾਲ ਕੂਹਣੀ ਦਾ ਨਿਸ਼ਾਨ ਲਾਉਣਾ ਤਾਂ ਕਿ ਇੱਥੋਂ ਨਾ ਬਾਹਲਾ ਐਂ ਨਾ ਬਣੇ। ਆਹ ਦੇਖੋ ਮੇਰੀ ਬਾਂਹ ਜਿਵੇਂ ਫਿਟਿੰਗ 'ਚ ਹੈ ਨਾ, ਤਾਂ ਕਈਆਂ ਦੀ ਬਾਂਹ ਇੱਥੇ ਲੌਂਕਦੀ ਹੁੰਦੀ, ਉਹ ਚੀਜ਼ ਦਾ ਧਿਆਨ ਰੱਖਿਆ ਕਰੋ ਪੂਰਾ ਵੀ ਬਾਅਦ 'ਚ ਅਗਲੇ ਨੂੰ ਸਮੱਸਿਆ ਨਾ ਆਵੇ। ਆਹ ਚੀਜ਼ ਤੁਸੀਂ ਇੱਥੋਂ 2 ਇੰਚ ਜਾਂ 2.25 ਛੱਡ ਸਕਦੇ ਹੋ। ਇੱਥੋਂ ਫਿਰ ਤੁਸੀਂ ਇੱਕਦਮ ਸ਼ੇਪ ਦਿਆ ਕਰੋ ਇਹਦੀ ਐਂ, ਠੀਕ ਹੈ ਜੀ, ਪੂਰੀ ਇੱਥੋਂ ਇੱਕਦਮ ਥੱਲੇ ਸਿੱਟ ਦਿਆ ਕਰੋ ਤਾਂ ਕਿ ਪਿੱਛੇ ਆਪਣੇ ਬੁਲਬੁਲੇ ਜਿਹੇ ਨਾ ਬਣਨ ਬਾਂਹ ਦੀ। ਇੱਥੇ ਆਹ ਚੀਜ਼ ਤੇ ਨਾ ਜ਼ਿਆਦਾ ਨਾ ਬਣੇ ਗੁਬਾਰੇ ਜੀ। ਹੁਣ ਆਪਾਂ ਫੱਟੀ ਰੱਖਾਂਗੇ ਇੱਥੋਂ, ਹਲਕੀ ਹਲਕੀ ਇਹਨੂੰ ਸ਼ੇਪ ਦੇਵਾਂਗੇ, ਬਿਲਕੁਲ ਧਿਆਨ ਦੇ ਨਾਲ ਦੇਖੋ। ਕਈ ਵਾਰੀ ਆਪਣੇ ਕੋਲ ਇਹੋ ਜਿਹਾ ਸੂਟ ਆ ਜਾਂਦਾ, ਆਪਣਾ ਸੋਚੀ ਜਾਂਦੇ ਵੀ ਕਿਵੇਂ ਹੈ ਨਾ। ਹਲਕਾ ਜਿਹਾ ਇੱਥੋਂ ਨਾ ਇਸ ਤਰ੍ਹਾਂ, ਠੀਕ ਆ, ਇੱਥੇ ਕੂਹਣੀ ਆਊਗੀ ਦੀ, ਤਾਂ ਆਪਾਂ ਇਹਨੂੰ ਇੱਥੋਂ ਰੱਖਾਂਗੇ 13 ਇੰਚ ਕੂਹਣੀ।
ਜਿਵੇਂ ਤੁਸੀਂ ਅੰਬਰੇਲਾ ਬਾਂਹ ਕੱਟਦੀਆਂ ਹਨਾ ਭੈਣਾਂ, ਉਹ ਸ਼ੇਪ ਬਣ ਗਈ। ਬਸ ਇੱਥੇ ਜੇ ਉਹਦੇ ਵਲ ਪੈ ਗਏ ਫਿਰ ਸਿਲਾਈ ਲਾਉਣ ਵੇਲੇ ਬਿਲਕੁਲ ਸਹੀ ਹੋ ਜਾਊਗਾ। ਇਹਦੇ ਫੱਟੀਆਂ ਨਹੀਂ ਲਾਉਣੀਆਂ ਆਪਾਂ, ਇਹਨੂੰ ਥੋੜ੍ਹਾ ਜਿਹਾ ਡਾਊਨ ਕਰ ਦਈਏ ਇੱਥੋਂ। ਆਹ ਚੀਜ਼ ਆਹ ਡਾਊਨ ਜ਼ਰੂਰ ਕਰਿਆ ਕਰੋ, ਭਾਵੇਂ ਤੁਸੀਂ ਫੱਟੀਆਂ ਨੂੰ 1 ਇੰਚ ਜਾਂ 1 ਇੰਚ ਨਹੀਂ, 1 ਪੁਆਇੰਟ ਜਾਂ 1.5 ਸੂਤ ਆਪਣਾ 1.5 ਹੈ ਨਾ, ਇੱਥੋਂ ਆਹ ਸੂਤ ਆ ਜਾਂਦੇ ਇੰਨੇ ਕੁ ਹੈ ਨਾ। ਆਹ ਚੀਜ਼ ਦਾ ਧਿਆਨ ਰੱਖਣਾ, ਆਹ ਸੂਤ ਹੁੰਦੇ ਆ, ਇਹ ਆਹ ਇੱਕ ਸੂਤ ਹੋ ਗਿਆ ਇੱਥੇ, 1.5 ਸੂਤ ਕਰਦਿਆ ਕਰੋ ਉਹਨੂੰ ਡਾਊਨ। ਲਓ ਹੁਣ ਮੈਂ ਤੁਹਾਨੂੰ ਇਹਦੀ ਬਾਂਹ ਕੱਟ ਕੇ ਦਿਖਾਉਣਾ, ਜਿਹੜਾ ਆਪਣਾ ਮੇਨ ਮਕਸਦ ਸੀਗਾ ਅੱਜ ਵਾਲੀ ਵੀਡੀਓ। ਇਹ ਮੇਰੇ ਨਾ ਯਾਦ ਆ ਗਿਆ, ਮੈਂ ਕਿਹਾ ਚਲੋ ਇਹ ਟੌਪਿਕ ਦੀ ਵੀਡੀਓ ਜ਼ਰੂਰ ਬਣਾਈ ਜਾਵੇ। ਕਦੇ ਕਦੇ ਸੂਟ ਆਉਂਦਾ ਇਹੋ ਜਿਹਾ ਸਾਲ ਛਮਾਹੀ ਹੈ ਨਾ, ਤਾਂ ਕਈ ਵਾਰੀ ਆਪਣੇ ਕੋਲੇ ਆ ਜਾਂਦਾ, ਆਪਾਂ ਕਨਫਿਊਜ਼ ਹੋਏ ਰਹਿੰਦੇ ਹਾਂ, ਫਿਰ ਸਰਚ ਮਾਰੀ ਜਾਂਦੇ ਵੀਡੀਓ ਵੀ ਕਿੱਥੋਂ ਨਿਕਲੂਗੀ ਇਸ ਟਾਈਪ ਦੀ ਵੀਡੀਓ। ਜੇ ਨਿਕਲ ਵੀ ਆਉਂਦੀ ਉਹ ਹਿੰਦੀ ਦੇ ਵਿੱਚ ਹੁੰਦੀ ਆ, ਆਪਾਂ ਨੂੰ ਸਮਝ ਨਹੀਂ ਆਉਂਦੀ ਹੈ ਨਾ, ਸਭ ਤੋਂ ਵੱਡੀ ਦਿੱਕਤ ਇਹ ਆ। ਮਤਲਬ ਹੁਣ ਮੈਂ ਇਹਨੂੰ ਇੱਥੇ ਲੈ ਗਿਆ, ਨਾਲੇ ਤਾਂ ਬਾਂਹ ਪਾਉਣ ਦੇ ਵਿੱਚ ਫਿਟਿੰਗ 'ਚ ਓਕੇ ਆਊਗੀ ਅਤੇ ਨਾਲੇ ਆਪਣੇ ਅੱਗੇ ਵਲ ਬਹੁਤ ਸੋਹਣੇ ਪੈਣਗੇ। ਇੱਥੋਂ ਬਸ ਆਹ ਚੀਜ਼ ਨੂੰ ਪੂਰਾ ਤੁਸੀਂ ਥੱਲੇ ਨੂੰ ਲੈ ਕੇ ਜਾਇਆ ਕਰੋ। ਲਓ ਜੀ, ਠੀਕ ਆ, ਆਹ ਦੇਖਦੇ ਕਲਾਈ। ਜੇ ਕਿਸੇ ਭੈਣ ਨੂੰ ਨਹੀਂ ਸਮਝ ਆਈ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਲਿਓ ਹੈ ਨਾ। ਜੇ ਕਿਸੇ ਭੈਣ ਨੇ ਜਾਂ ਭਰਾ ਨੇ ਫੋਨ ਕਰਨਾ, ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾ ਲਿਆ ਕਰੋ। ਉਸ ਟਾਈਮ ਮੈਂ ਸੈਰ ਕਰਨ ਜਾਂਦਾ, ਬਿਲਕੁਲ ਫ੍ਰੀ ਹੁੰਦਾ। ਧਿਆਨ ਰੱਖਣਾ, ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾ ਲਿਆ ਕਰੋ। ਉਦੋਂ ਮੈਂ ਫੋਨ, ਕੋਸ਼ਿਸ਼ ਇਹੀ ਹੁੰਦੀ ਹੈ ਮੇਰੀ, ਮੈਂ ਫੋਨ ਔਨ ਰੱਖਾਂ ਵੀ ਕਿਸੇ ਭੈਣ ਦਾ ਜਾਂ ਭਰਾ ਦਾ ਫੋਨ ਆ ਜਾਂਦਾ ਤਾਂ ਉਹਦਾ ਫੋਨ ਚੱਕਿਆ ਜਾਵੇ। ਲਓ ਆਪਾਂ ਇੱਥੇ ਦੋ ਲੜਾਂ 'ਤੇ ਛਾਂਟ ਪਾਉਣੀ, ਬਿਲਕੁਲ ਧਿਆਨ ਦੇ ਨਾਲ ਦੇਖਿਆ ਕਰੋ। ਛਾਂਟ ਪਾਉਣ ਵੇਲੇ ਕਈ ਵਾਰੀ ਤਿੰਨ ਲੜ ਚੱਕੀ ਜਾਂਦੇ ਆ, ਤਾਂ ਫਿਰ ਆਪਾਂ ਨੂੰ ਦਿੱਕਤ ਬਹੁਤ ਜ਼ਿਆਦਾ ਆਊਗੀ। ਫਿਰ ਕੱਪੜਾ ਵੀ ਕਈ ਵਾਰੀ ਨਹੀਂ ਹੋਰ ਹੁੰਦਾ ਹੈ ਨਾ ਬਾਹਾਂ ਦਾ। ਲਓ ਇੱਕ ਟੱਕ ਇੱਥੇ ਲਾਵਾਂਗੇ ਆਪਾਂ, ਇੱਕ ਟੱਕ ਆਪਾਂ ਲਾਵਾਂਗੇ ਇੱਥੇ। ਤਾਂ ਹੁਣ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿਆਂ ਇਹਦੀ ਬਾਂਹ ਕਿਵੇਂ ਆ। ਆਹ ਦੇਖੋ, ਇਸ ਤਰ੍ਹਾਂ ਬਾਂਹ ਆਊਗੀ ਨਾ। ਹੁਣ ਤੁਸੀਂ ਜਦੋਂ ਵਲ ਪਾਉਣ ਲੱਗੇ, ਉਵੇਂ ਇੱਥੋਂ ਤਿੰਨ ਚਾਰ ਉਂਗਲਾਂ ਛੱਡ ਕੇ 1 2 3 ਐਂ ਐਂ ਬਣਾ ਕੇ ਇਹਦਾ ਕੱਚਾ ਕਰ ਲਿਆ ਕਰੋ, 4 5 6 7 ਵਲ ਪੈ ਜਾਂਦੇ ਹੁੰਦੇ ਐਂ, ਠੀਕ ਹੈ। ਕਈ ਵਾਰ ਤੁਹਾਨੂੰ ਕੋਈ ਇਹਦੇ ਮੈਂ ਚੂੜੀ ਵਾਲੀ ਬਾਂਹ ਬਣਾਉਣੀ ਆ ਤਾਂ ਤੁਸੀਂ ਮੋੜਨਾ ਨਹੀਂ ਗਾ ਗਾਹਕ ਨੂੰ, ਮੇਰੇ ਨਾਲ ਸੰਪਰਕ ਕਰ ਲਿਆ ਕਰੋ, ਬਾਈ ਚੂੜੀ ਵਾਲੀ ਬਾਂਹ ਬਣਾਉਣ ਨੂੰ ਆਈ ਆ। ਭਾਵੇਂ ਕੋਈ ਮੇਰੀ ਭੈਣ ਵੀਡੀਓ ਦੇਖ ਰਹੀ ਹੈ, ਭਾਵੇਂ ਕੋਈ ਭਰਾ ਟੇਲਰ ਮਾਸਟਰ ਵੀਡੀਓ ਦੇਖ ਰਹੇ ਹੈ ਨਾ, ਕਿਉਂਕਿ ਸਾਰੇ ਡਿੱਗ ਡਿੱਗ ਸਵਾਰ ਹੁੰਦੇ ਆ। ਕੋਈ ਵੀ ਨਹੀਂ ਇਹ ਹੈ ਵੀ ਕੰਮ ਸਿੱਖਿਆ ਤੇ ਕੰਮ ਸ਼ੁਰੂ ਹੋ ਜਾਂਦਾ, ਵਾਧੂ ਕੰਮ ਤਰ੍ਹਾਂ ਦਾ ਆਉਂਦਾ ਵੀ ਆਹ ਚੀਜ਼ ਕਿਵੇਂ ਆ, ਆਹ ਚੀਜ਼ ਕਿਵੇਂ ਆ, ਤਾਂ ਉਹਦੇ ਵਿੱਚ ਕੋਈ ਸੰਗ ਵਾਲੀ ਗੱਲ ਨਹੀਂ ਹੁੰਦੀ, ਪੁੱਛ ਲਿਆ ਕਰੋ, ਠੀਕ ਆ। ਆਪਾਂ ਚੈਨਲ ਇਸੇ ਵਾਸਤੇ ਹੀ ਬਣਾਇਆ, ਬਿਲਕੁਲ ਫ੍ਰੀ ਸੇਵਾ ਵਾਸਤੇ ਵੀ ਜਿਵੇਂ ਮੈਨੂੰ ਦਿੱਕਤਾਂ ਆਈਆਂ ਉਵੇਂ ਤੁਹਾਨੂੰ ਨਾ ਕੰਮ ਸਿੱਖਣ ਦੇ ਵਿੱਚ ਦਿੱਕਤਾਂ ਆਉਣ ਹੈ ਨਾ, ਕਿਉਂਕਿ ਹੁਣ ਟਾਈਮ ਹੋਰ ਆ, ਹੁਣ ਤਾਂ ਬਿਲਕੁਲ ਹੀ ਟਾਈਮ ਥੋੜ੍ਹਾ ਹੁੰਦਾ ਕੰਮ ਸਿੱਖਣ ਵਾਸਤੇ। ਹਰ ਇੱਕ ਭਰਾ ਨੂੰ ਇਹ ਹੁੰਦਾ ਵੀ ਮੈਂ ਸਾਲ ਡੇਢ ਸਾਲ ਦੇ ਵਿੱਚ ਕੰਮ ਸਿੱਖ ਜਾਂ, ਤਾਂ ਸਾਲ ਡੇਢ ਸਾਲ ਦੇ ਵਿੱਚ ਤੁਹਾਨੂੰ ਪਤਾ ਵੀ ਕੰਮ ਨਾ ਹੀ ਤਾਂ ਸਿੱਖਿਆ ਜਾਂਦਾ ਅਤੇ ਨਾ ਹੀ ਸਿਖਾਇਆ ਜਾਂਦਾ। ਇਹਦੇ ਵਿੱਚ ਕੰਮ ਦੇ ਵਿੱਚ ਬਹੁਤ ਸਾਰੀਆਂ ਬਰੀਕੀਆਂ ਹੁੰਦੀਆਂ, ਜਿਵੇਂ ਹੁਣ ਆਹ ਚੂੜੀ ਵਾਲੀ ਬਾਂਹ ਆ ਗਈ, ਇਹ ਕੁਦਰਤੀ ਤੁਹਾਡੇ ਕੋਲੇ ਆਊਗੀ, ਉਹਦੇ ਤੁਸੀਂ ਛੁੱਟੀ ਮਾਰੀ ਹੁੰਦੀ ਆ। ਤਾਂ ਕਰਕੇ ਜਿਹੜੀ ਚੀਜ਼ ਦਾ ਨਹੀਂ ਪਤਾ ਲੱਗਦਾ ਉਹ ਮੈਨੂੰ ਪੁੱਛ ਲਿਆ ਕਰੋ।
ਬਾਕੀ ਮੈਂ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਹੁੰਦਾ ਵੀ ਜੇ ਕੋਈ ਭਰਾ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ, ਉਹ ਕੱਪੜਾ ਪਾਉਣ ਬਾਰੇ ਸੋਚ ਰਿਹਾ ਹੁੰਦਾ ਹਨਾ, ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਮੇਰੀ ਇੱਕ ਵਾਰੀ ਰਾਏ ਲੈ ਕੇ ਫਿਰ ਹੀ ਕੱਪੜਾ ਪਾਵੇ, ਅਦਰਵਾਈਜ਼ ਕੱਪੜਾ ਨਹੀਂ ਪਾਉਣਾ। ਕੰਮ ਬਹੁਤ ਵਧੀਆ, ਪਰ ਫੋਨ ਕਰਕੇ ਕਰੇ ਬਿਨਾਂ ਕੱਪੜਾ ਨਹੀਂ ਪਾਉਣਾ ਕਿਸੇ ਨੇ। ਨੀਚੇ ਨੰਬਰ ਲਿਖਿਆ ਹੋਇਆ, ਉਹਤੇ ਸੰਪਰਕ ਕਰ ਸਕਦੇ ਹੋ। ਜੇ ਮੇਰੀਆਂ ਕਿਸੇ ਭੈਣਾਂ ਨੇ ਕੰਮ ਸ਼ੁਰੂ ਕਰਨਾ ਤਾਂ ਉਹ ਵੀ ਇੱਕ ਵਾਰੀ ਸੰਪਰਕ ਜ਼ਰੂਰ ਕਰ ਲਿਓ, ਕਿਉਂਕਿ ਅੱਜ ਕੱਲ੍ਹ ਬਹੁਤ ਹੀ ਸੌਖਾ ਹੋ ਗਿਆ ਕੰਮ ਸ਼ੁਰੂ ਕਰਨਾ, ਪੈਸੇ ਵੀ ਥੋੜ੍ਹੇ, ਆਨਲਾਈਨ ਕੰਮ ਆ। ਬਸ ਤੁਹਾਨੂੰ ਫੋਨ ਚਲਾਉਣਾ ਆਉਂਦਾ ਹੋਵੇ, ਤੁਹਾਡੇ ਕੋਲ ਟੱਚ ਫੋਨ ਹੋਣਾ ਲਾਜ਼ਮੀ ਆ। ਠੀਕ ਆ ਜੀ, ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਜਲਦੀ। ਜੇ ਕਿਸੇ ਹੋਰ ਟੌਪਿਕ ਤੇ ਤੁਸੀਂ ਵੀਡੀਓ ਦੇਖਣੀ ਚਾਹੁੰਦੇ ਹੋ, ਜਾਂ ਕਿਸੇ ਭੈਣ ਦਾ ਗਲਾ ਪਿੱਛੇ ਨੂੰ ਜਾਂਦਾ ਜਾਂ ਮੋਢੇ ਡਿੱਗਦੇ ਆ, ਹਨਾ, ਮੈਂ ਤੁਹਾਡੇ ਕਮੈਂਟ ਭੈਣੋ ਪੜ੍ਹਦਾ ਹੁੰਦਾ, ਮੋਢੇ ਡਿੱਗਦੇ ਆ ਕੀ ਕਰਨਾ, ਉਹਦਾ ਵੀ ਚਲੋ ਤੁਹਾਨੂੰ ਮੈਂ ਦੱਸ ਹੀ ਦਿੰਦਾ, ਹੁਣ 2 ਮਿੰਟ ਲੱਗ ਜਾਣਗੇ ਆਪਣੇ। ਜਿਹੜੀ ਭੈਣ ਦੇ ਮੋਢੇ ਡਿੱਗਦੇ ਨਾ, ਉਹ ਤੀਰਾ ਪੂਰਾ ਪੂਰਾ ਹੀ ਪਾ ਦਿਆ ਕਰੋ। ਮੰਨ ਕੇ ਚਲੋ ਸਪੋਜ਼ ਕਰੋ ਤੁਹਾਡਾ ਤੀਰਾ 12, ਤੁਸੀਂ 13 ਨਹੀਂ ਪਾਉਣਾ, 12 ਤਾਂ 12 ਹੀ ਪਾ ਦਿਓ। ਜੇ ਗਲਾ ਜ਼ਿਆਦਾ ਡੀਪ ਆ ਨਾ ਤੁਹਾਡਾ, ਡੂੰਘਾ ਗਲਾ ਪਿੱਛੋਂ 8, 8.5 ਇੰਚ, ਫਿਰ ਮੋਢੇ ਡਿੱਗਣਗੇ। ਫਿਰ ਤੁਸੀਂ ਕੋਸ਼ਿਸ਼ ਕਰੋ 12 ਦਾ ਵੀ 11.5 ਕਰ ਲਓ ਗਲਾ, ਫਿਰ ਮੋਢੇ ਨਹੀਂ ਡਿੱਗਣਗੇ। ਇਹ ਚੀਜ਼ਾਂ ਦਾ ਜ਼ਰੂਰੀ ਧਿਆਨ ਰੱਖਿਆ ਕਰੋ ਵੀ ਨਹੀਂ ਫਿਰ ਫੋਨ ਤੇ ਸੰਪਰਕ ਕਰ ਲਿਆ ਕਰੋ, ਨਹੀਂ ਪਰੇਸ਼ਾਨੀ ਤੁਹਾਡੀ ਹੱਲ ਹੁੰਦੀ ਤਾਂ ਉਹਦਾ ਸਮੱਸਿਆ ਦਾ ਹੱਲ ਹੋ ਜੂ, ਇਹੋ ਜਿਹੀ ਕੋਈ ਗੱਲ ਨਹੀਂ। ਠੀਕ ਆ, ਮਿਲਦੇ ਹਾਂ ਆਪਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।